ਬਿੱਲੋ ਸਿੱਧੇ ਜੇ ਹਿਸਾਬ ਬਿੱਲੋ, ਐਦਾਂ ਪੈਂਦਾ ਖਾਣ ਨੂੰ ਜੋ ਦਿੱਲੀ ਨੂੰ ਪੰਜਾਬ ਬਿੱਲੋ, ਜੱਟ ਲਾ ਜਵਾਬ ਬਿੱਲੋ ਕਿੱਥੇ।
ਹੋ ਦਿੱਲੀ ਨੂੰ ਪੰਜਾਬ ਬਿੱਲੋ, ਹੋ ਦਿੱਲੀ ਨੂੰ ਪੰਜਾਬ ਬਿੱਲੋ, ਹੋ ਦਿੱਲੀ ਨੂੰ ਪੰਜਾਬ ਬਿੱਲੋ।
ਨਵਾਂ ਗਾਣਾ ਆ ਰਿਹਾ, ਉਸ ਬਾਰੇ ਦੱਸੋ ਜੀ ਕੁਛ।
ਹਾਂਜੀ, ਇਹ ਗਾਣੇ ਤੇ ਬੜੀ ਮਿਹਨਤ ਹੋਈ ਜੀ। ਗਾਣਾ ਤਾਂ ਮੈਂ ਬੜੀ ਕਾਫੀ ਦੇਰ ਦਾ ਬਣਾਇਆ ਹੋਇਆ ਸੀਗਾ ਤੇ ਫਿਰ ਮੇਰੇ ਫਰੈਂਡ ਹੀ ਹੈ ਡਾਇਰੈਕਟਰ ਸਾਹਿਬ ਜਿਹੜੇ ਹੈਗੇ ਆ ਰਾਜਨ ਦੇਵ ਜੀ, ਤੇ ਫਿਰ ਮੈਨੂੰ ਪ੍ਰੋਡਕਸ਼ਨ ਹਾਊਸ ਤੋਂ ਮਿਲੇ ਗਗਨ ਚਾਵਲਾ ਜੀ ਸਾਰੇ, ਤੇ ਮੇਰਾ ਫਰੈਂਡ ਜਿਹਨੇ ਪ੍ਰੋਜੈਕਟ ਰੈਡੀ ਕੀਤਾ that is Varinder Sharma ਨਾਲ ਬੈਠੇ ਹੈ। ਤੇ ਅਸੀਂ ਬੜਾ ਬਿਊਟੀਫੁਲੀ ਗਾਣੇ ਨੂੰ ਬੜਾ ਅ, ਅੱਛਾ ਸ਼ੂਟ ਕੀਤਾ ਤੇ ਹੋਪ ਸੋ ਸਾਰੇ ਸਾਰੇ ਲੋਕਾਂ ਨੂੰ ਬੜਾ ਪਸੰਦ ਆਊਗਾ। ਤੇ ਪਲੀਜ਼ ਮੈਂ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਵੀ ਉਹ ਗਾਣਾ ਦੇਖਣ।
ਭਾਜੀ, ਕਿਹੜਾ ਗਾਣਾ ਹੈ ਜਿਹੜਾ?
ਇਹ ਗਾਣਾ ਹੈਗਾ ਜੀ, ਗਾਣੇ ਦਾ ਨਾਮ ਜਿਹੜਾ ਹੈਗਾ ਤੇ ਅ, ਪਹਿਲਾਂ ਮੈਂ ਫਿਟਨੈਸ ਲਾਈਨ ਦੇ ਵਿੱਚ ਸੀਗਾ, ਜਿੱਦਾਂ ਕਿ ਸਾਰੇ ਸ਼ਹਿਰ ਦੇ ਵਿੱਚ ਮੈਨੂੰ ਜਾਣਦੇ ਹੀ ਆ, ਮੇਰਾ ਨਾਮ ਮਿਸਟਰ ਬੀਸਟ ਹੈ, ਸਾਰੇ ਲੋਕਾਂ ਨੂੰ ਪਤਾ ਹੀ ਆ।
ਪਹਿਲਾਂ ਤੁਸੀਂ ਆਪਣਾ ਇੰਟਰੋਡਿਊਸ।
ਬਾਡੀ ਬਿਲਡਿੰਗ ਮੈਂ ਸਤਾਰਾਂ ਸਾਲ ਕੀਤੀ, ਉਸ ਤੋਂ ਬਾਅਦ ਫਿਰ ਮੈਂ ਹੁਣ ਆਪਣੀ ਲਾਈਨ ਜਿਹੜੀ ਸਵਿਚ ਕੀਤੀ ਹੈ ਤੇ ਮੈਂ ਪੰਜਾਬੀ ਸਿੰਗਿੰਗ ਲਾਈਨ ਦੇ ਵਿੱਚ ਆਇਆ। ਤੇ ਇਹ ਮੇਰਾ ਥਰਡ Song ਹੈ ਜਿਹੜਾ ਇਹ ਹੁਣ ਆ ਰਿਹਾ, that is D N P। ਇਹਦੀ ਫੁੱਲ ਫਾਰਮ ਹੈ ਦਿੱਲੀ ਨੂੰ ਪੰਜਾਬ। ਤੇ ਅ, ਇਹ ਗਾਣਾ ਬਹੁਤ ਹੀ ਵਧੀਆ ਅਸੀਂ ਸ਼ੂਟ ਕੀਤਾ ਹੈਗਾ ਤੇ ਹੋਪ ਸੋ ਤੁਹਾਨੂੰ ਲੋਕਾਂ ਨੂੰ ਬਹੁਤ ਪਸੰਦ ਆਊਗਾ।
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਗਾਣੇ ਆਏ ਅਤੇ ਕਦੋਂ ਕਦੋਂ ਆਏ?
ਇਸ ਤੋਂ ਪਹਿਲਾਂ ਜੀ ਮੇਰੇ ਦੋ Song ਹੋਰ ਆ ਚੁੱਕੇ ਹਨ। ਪਹਿਲਾ ਮੇਰਾ Song ਜਿਹੜਾ ਉਹ ਪਲੇਬॉय ਆਇਆ ਸੀਗਾ ਜੀ, ਤਾਂ ਸੈਕਿੰਡ ਵਨ Song ਸੀਗਾ ਜੀ ਮੇਰਾ ਅਨਟੱਚ।
ਕਦੋਂ ਆਏ ਸੀਗੇ ਇਹ?
ਤੇ ਅ, ਜਿਹੜਾ ਫਸਟ Song ਸੀਗਾ ਜੀ ਮੇਰਾ ਦੋ ਹਜ਼ਾਰ ਬਾਈ ਦੇ ਵਿੱਚ ਆਇਆ ਸੀਗਾ ਨਵੰਬਰ ਦੇ ਵਿੱਚ, ਤੇ ਸੈਕਿੰਡ ਵਨ ਆਇਆ ਸੀਗਾ ਮੇਰਾ ਦੋ ਹਜ਼ਾਰ ਤੇਈ ਦੇ ਵਿੱਚ ਜੀ। ਅਸੀਂ ਇਹਨੂੰ ਲੋਕਲੀ ਸ਼ੂਟ ਕੀਤਾ, ਇੱਕ ਮੁਬਾਰਕਪੁਰ ਸ਼ੂਟ ਕੀਤਾ ਸੀਗਾ ਜੀ। ਉੱਥੇ ਇੱਕ ਬੜੀ ਅੱਛੀ ਫੈਕਟਰੀ ਮਿਲ ਗਈ ਸੀ ਸਾਨੂੰ, ਸਾਡੇ ਫਰੈਂਡ ਦੀ ਹੈਗੀ ਹੈ, ਤੇ ਉੱਥੇ ਆਪਾਂ ਸ਼ੂਟ ਕੀਤਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਅ, ਜਿਹੜਾ ਸ- ਇੱਕ ਹੋਰ ਵੈਨਿਊ ਸੀਗਾ, that is ਆਪਣਾ J P sports academy, ਉਹ ਕ੍ਰਿਕਟ ਗਰਾਊਂਡ ਹੈਗਾ ਜੀ, ਬਹੁਤ ਅੱਛਾ ਉੱਥੇ ਸਟੇਡੀਅਮ ਹੈਗਾ, ਲਾਈਟਨਿੰਗ ਹੈਗੀ ਬਹੁਤ ਵਧੀਆ, ਤੇ ਅਸੀਂ ਬਾਕੀ ਸ਼ਾਟਸ ਉੱਥੇ ਹੀ ਕੀਤੇ ਸਾਰੇ।
ਨਾਮ ਦੱਸ ਦਿਓ ਜੀ।
ਨਾਮ ਪੂਰਾ ਸਾਰਾ ਦੱਸ ਦਿਓ,
ਹਾਂਜੀ ਹਾਂਜੀ
ਕਿਆ ਨਾ?
ਕਿਹੜੇ ਕਿਹੜੇ ਗਾਣੇ ਪ੍ਰੋਜੈਕਟ ਤੁਸੀਂ ਕਰ ਚੁੱਕੇ ਹੋ ਤੁਸੀਂ?
ਜੀ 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 ਮੇਰਾ ਨਾਮ ਰਾਜਨ ਦੇਵ ਹੈ ਜੀ। ਐਜ਼ ਏ ਡਾਇਰੈਕਟਰ ਕਾਫੀ ਮੈਂ ਗਾਣੇ ਕਰੇ ਆ ਪਹਿਲਾਂ ਹੀ, ਅੱਠ ਤੋਂ ਦਸ ਗਾਣੇ ਉਹ ਮੇਰੇ ਰੀਸੈਂਟ ਹੀ ਰਿਲੀਜ਼ਿੰਗ 'ਤੇ ਹੈਗੇ ਆ, ਜਿਨ੍ਹਾਂ 'ਚੋਂ ਇੱਕ ਗਾਣਾ ਮਿਸਟਰ ਬੀਸਟ ਜੀ ਦਾ ਅਤੇ D N P ਜਿਹੜਾ Song ਅੱਜ release ਹੋਣਾ ਜੀ, ਦਿੱਲੀ ਨੂੰ ਪੰਜਾਬ। ਅਤੇ ਜਦੋਂ ਇਹਨਾਂ ਨਾਲ ਮੀਟਿੰਗ ਹੋਈ ਆਪਣੀ, ਅਤੇ ਪਹਿਲੀ ਵਾਰੀ ਜਦੋਂ ਮੈਂ ਗਾਣਾ ਸੁਣਿਆ, ਪਹਿਲੀ ਵਾਰੀ ਕਲਿੱਕ ਹੋ ਗਿਆ ਸੀਗਾ ਮਾਈਂਡ 'ਚ ਆਪਾਂ ਇਹੀ ਗਾਣਾ ਕਰਾਂਗੇ ਵੀਡੀਓ। ਇਹਨਾਂ ਨੇ ਹੋਰ ਵੀ ਦੋ ਤਿੰਨ ਗਾਣੇ ਸੁਣਾਏ ਸੀਗੇ, ਇਹ ਆਡੀਓ ਸਭ ਤੋਂ ਵਧੀਆ ਲੱਗਿਆ ਸੀਗਾ ਆਪਾਂ ਨੂੰ। ਫਿਰ ਨੈਕਸਟ ਆਪਾਂ ਮਿਲੇ ਅੱਗੇ ਗਗਨ ਚਾਵਲਾ ਜੀ ਨੂੰ, ਫਿਰ ਕੰਸੈਪਟ ਬਣਿਆ ਸਾਡਾ, ਫਿਰ ਆਪਾਂ ਆਏ ਸ਼ੂਟ 'ਤੇ।
Rules of the youth, touchdown.